ਜਮੇ ਨੀ ਸ਼ਰਮ ਹੈਗੀ ਤੈਨੂੰ ਤਾਂ, ਹੈਂ ਹੈਗੀ ਸ਼ਰਮ? ਲੈ ਬੌਲੀ ਜੀ ਲੱਗੀ ਪਈ ਐ ਖਾਣ। ਚੱਲ ਸਿੱਟ। ਨਾ ਮੱਛਰ ਜਾਂਦਾ ਨਾ ਅੰਦਰ ਮੱਖੀਆਂ ਜਾਂਦੀਆਂ, ਆਰਾਮ ਨਾਲ ਫਿਰਦੇ, ਨਾਲੇ ਹਵਾ ਆਉਂਦੀ ਹੈ ਇਹ ਚੀਜ਼ ਨਾਲ। ਜੱਟ ਪੂਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸਾਢੇ ਪੰਜ ਹੋ ਗਏ ਆ ਬਾਬੇ, ਤੇ ਆਪਾਂ ਆ ਗਏ ਬਾਹਰਲੇ ਘਰੇ ਆਪਣੇ। ਤੁਹਾਨੂੰ ਚੂਚੇ ਦਿਖਾਉਣਾਗਾ। ਬਹੁਤ ਘੈਂਟ ਗਰੋਥ ਹੋਈ ਆਪਣੇ ਚੂਚਿਆਂ ਦੀ, ਫੁੱਲ ਘੈਂਟ ਹੋ ਗਏ। ਤੇ ਆਪਾਂ ਮੱਛਰ ਮੁੱਛਰ ਦਾ ਨਹੀਂ ਲਾ ਦੀ, ਤੁਹਾਨੂੰ ਦਿਖਾਇਆ ਹੀ ਨਹੀਂ ਹੈਗਾ ਉਹ ਚੀਜ਼ਾਂ ਦਾ। ਤੇ ਚਲੋ ਫਿਰ ਚੱਲੀਏ ਆਪਾਂ ਦਵਾ ਦਵਾ ਆਪਣੇ ਚੂਚਿਆਂ ਲਵੇ। ਲੋ ਬਾਬੇ ਕਰੋ ਚੈੱਕ, ਦੇਖੋ ਮੱਛਰ ਮੁੱਛਰ ਦਾ ਨਹੀਂ ਐਨ ਲਾਤੀ ਇਹਨਾਂ ਨੂੰ। ਤੇ ਆ ਫਿਰਦੇ ਆ ਜੂੰ ਦੇ। ਤੇ ਆਪਾਂ ਸਵੇਰੇ ਬਾਹਰੇ ਬੂਰੇ ਕੱਢਦੇ, ਹੁਣ ਸ਼ਾਮ ਹੋ ਗਈ ਤੇ ਹੁਣ ਫੇਰ ਇਹਨਾਂ ਨੂੰ ਬਾਹਰੇ ਕੱਢਦੇ ਆ ਆਪਾਂ। ਬਈ ਯਾਰ ਕੀ ਖੇਡਦੇ ਆ ਨਾ ਇਹ ਮਿੱਟੀ 'ਚ ਤੂੜੀ 'ਚ, ਆਹ ਭਰ ਲਾਂਦੇ ਆਪਦੇ ਆਪ ਨੂੰ ਪੂਰਾ ਫੁੱਲ ਤੇ ਪੂਰਾ ਐਂ ਖੇਡਦੇ ਆ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਬਾਹਰੇ ਕੱਢਦੇ ਆ ਦਵਾ ਦਵਾ। ਓਏ ਚੂਚੇ ਓ ਯਾਰ, ਇਹ ਚੀਜ਼ ਵਧੀਆ ਕਿ ਮੱਛਰਦਾਨੀ ਨਾਲ ਹਨਾ, ਨਾ ਮੱਛਰ ਜਾਂਦਾ ਨਾ ਅੰਦਰ ਮੱਖੀਆਂ ਜਾਂਦੀਆਂ, ਆਰਾਮ ਨਾਲ ਫਿਰਦੇ, ਨਾਲੇ ਹਵਾ ਆਉਂਦੀ ਹੈ ਇਹ ਚੀਜ਼ ਨਾਲ, ਹਵਾ ਵੀ ਪੂਰੀ ਵਧੀਆ ਜਾਂਦੀ ਆ। ਧਰਤੀ ਤੁਹਾਡਾ ਬਹੁਤ ਯਾਰ thank you ਯਾਰ, ਤੁਸੀਂ ਇੰਨਾ ਪਿਆਰ ਦੇ ਰਹੇ ਹੋ ਆਪਣੇ ਬਲੌਗਾਂ ਨੂੰ, ਹੈਂ ਪੁੱਛਦੇ ਹੋ, ਬਹੁਤ ਵਧੀਆ ਲੱਗਦਾ ਹੈਗਾ। ਦੇਖੋ ਹੁਣ ਇਹਨਾਂ ਨੂੰ ਆਇਆ ਹੋਇਆ ਪਿਆ ਕਿਹੜੇ ਵੇਲੇ ਮੈਨੂੰ ਜਸ਼ਨ ਬਾਹਰੇ ਕੱਢੇ, ਕੱਢਦਾ ਬਾਹਰੇ। ਦੇਖੋ ਕਿਵੇਂ ਇੱਕ ਦੂਜੇ ਉੱਪਰ ਆਏ ਆਉਂਦੇ ਆ, ਕਿਵੇਂ ਖੋਲ ਬਈ ਗੇਟ ਛੇਤੀ ਤੇ ਖੋਲ ਦੇ ਇੱਕ ਮਿੰਟ ਮੈਂ ਗੇਟ। ਹੌਲੀ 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 ਆ ਗਏ ਸਾਰੇ ਹੈਂ। ਆਹਾਂ ਦੇਖੋ ਕਰੋ ਚੈੱਕ, ਹੁਣ ਦੇਖੋ ਫਿਰਨਗੇ ਪੂਰਾ ਸਾਰੇ ਪਾਸੇ ਜਾਣਗੇ ਇਹ। ਦੇਖੋ ਹੁਣ ਜਾਂਦੇ ਆ ਭੱਜੇ, ਉਹ ਕਰਦੇ ਨਾ ਕਰਤੱਵ ਹੁਣ ਪੂਰੇ। ਹੁਣ ਦੇਖੋ ਪੂਰਾ ਭੱਜਣਗੇ, ਛਾਲਾਂ ਮਾਰਨਗੇ, ਬਾਹਲਾ ਕੁਝ ਕਰਨਗੇ। ਹੁਣ ਫਿਰਨਗੇ ਪੂਰਾ। ਯਾਰ ਫੀਡ ਪਾ ਦੀ ਯਾਰ ਆਪਾਂ ਇਹਨਾਂ ਨੂੰ, ਤੇ ਇਹ ਤੋਂ ਬਾਅਦ ਚੁੱਕੀ ਜਾਣਗੇ ਮਾੜਾ ਮੋਟਾ ਜਿਹੜਾ ਕੋਈ ਖਾਣਾ ਪੀਣਾ ਹੋਊ। ਯਾਰ ਆਪਾਂ ਇਹਨੂੰ ਫੀਡ ਧਰ ਦਿੰਦੇ ਹਾਂ ਉੱਧਰਲੇ ਪਾਸੇ। ਜਾਨਵਰਾਂ ਨੂੰ ਆਪਾਂ ਫੀਡ ਪਾ ਦਿੰਦੇ ਹਾਂ, ਥੋੜ੍ਹੀ ਪਾਵਾਂਗੇ, ਡੋਲਦੇ ਵਾਲੀ ਆ, ਪਹਿਲਾਂ ਇੰਨੀ ਕੁ ਖਾ ਲੈਣਗੇ, ਇਹ ਤੋਂ ਬਾਅਦ ਆਪਾਂ ਹੋਰ ਪਾ ਦਾਂਗੇ। ਆਜੋ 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 ਆਜਾ ਆਜਾ ਆਜਾ, ਤੂੰ ਵੀ ਆਜਾ ਓਏ, ਆਜਾ ਆਜਾ ਆਜਾ। ਲੱਗ ਗਈ ਦੇਖੋ। ਚਲੋ ਓਏ ਤੁਸੀਂ ਵੀ ਇੱਥੇ ਕਰਦੇ ਹੋ, ਚਲੋ ਆਓ ਇੱਧਰ, ਲੱਗ ਜਾਣਗੇ ਸਾਰੇ। ਕਰੋ ਚੈੱਕ, ਚਲੋ ਤੁਸੀਂ ਵੀ, ਚਲੋ ਚਲ ਚਲ ਚਲ।
ਹੁਣ ਨਿਬੇੜ ਦੇਣਗੇ ਇਹਦਾ। ਆਹ ਚੈੱਕ ਕਰੋ ਬਾਬੇ, ਕਿੱਥੇ ਬਹਿ ਕੇ ਖਾਣ ਲੱਗ ਗਏ, ਟੇਬਲ ਤੇ ਚੜ੍ਹ ਕੇ ਲੱਗ ਗਏ। ਹੈਂ, ਟੇਬਲ ਦੀ ਲੱਗ ਗਏ ਦੇਖੋ, ਆਹ ਟੇਬਲ ਦੀ ਲੱਗੇ ਪਏ ਆ। ਰਾਈ ਜੇ ਬਹੁਤ ਹਰਾਮੀ ਆ ਯਾਰ, ਚੂਚੇ ਜੇ ਬਹੁਤ ਭੈੜੇ ਆ। ਉਹ ਦੇਖੋ ਥੱਲੋਂ ਲੰਘ ਲੈ ਲੈ, ਉਹ ਡਿੱਗ ਪਈ, ਬੜਾ ਮਸਤ ਆ। ਹਾਂ ਦੇਖੋ ਆਹ ਉੱਪਰ ਲੱਗੇ ਹੋਏ ਆ, ਆਹ ਵਿਚਾਰੇ ਥੱਲੇ ਹੀ ਲੱਗੇ ਪਏ ਆ, ਇਹਨਾਂ ਡੁੱਲਦਾ ਹੋਇਆ ਇਹੀ ਖਾਈ ਜਾਂਦੇ ਆ। ਕਰੋ ਬਾਬੇ ਆਪਣੇ ਸਵੀਟ ਕਾਰਨ ਇੱਥੇ ਲੱਗੇ ਪਏ, ਇੰਨਾ ਲਾਲਚ ਹੋਇਆ ਪਿਆ, ਦੇਖਿਓ ਜਮਾਂ ਹੀ ਡਰ ਡੁਰ ਮੰਨਦੀ, ਟੱਕਣ ਤੇ ਲੱਗੀ ਪਈ ਆ। ਓਏ ਓਏ ਖਾਈ ਜੰਨੀ ਆ ਤੂੰ, ਹੈਂ? ਤੈਨੂੰ ਡਰ ਨਹੀਂ ਲੱਗਦਾ? ਡਰ ਨਹੀਂ ਤੈਨੂੰ ਜਮੀ ਲੱਗਦਾ? ਹੈਂ ਹੈਂ ਤੂੰ ਖਾਈ ਜੰਨੀ ਆਈ, ਬੌਲਿਆਂ ਵਾਂਗੂ ਲੱਗੀ ਪਈ ਇੱਥੇ, ਭੁੱਖੀ ਕਿਸੇ ਥਾਂ ਦੀ, ਭੁੱਖੜ ਨਾ ਹੋਵੇ, ਜਮੀ ਨੀ ਡਰ ਡੁਰ ਮੰਨਦੀ। ਲੈ ਇੱਧਰ ਜਾ ਬੌਲੀ ਜੀ, ਛੱਡਦਾ ਇਹਨੂੰ ਥੱਲੇ, ਛੱਡਦਾ ਲੈ, ਛੱਡਦਾ ਨਾ, ਲੈ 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 ਛੱਟਾਂ ਹੁਣ, ਹੈਂ ਚੱਲ ਬੋਲ। ਬਹਿ ਗਈ ਲੈ, ਆਰਾਮ ਨਾਲ ਬਹਿ ਗਈ, ਜਮੀ ਨੀ ਸ਼ਰਮ ਹੈਗੀ ਤੈਨੂੰ ਤਾਂ, ਹੈਂ ਹੈਗੀ ਸ਼ਰਮ? ਲੈ ਬੌਲੀ ਜੀ ਲੱਗੀ ਪਈ ਐਂ ਖਾਣ, ਚੱਲ ਸਿੱਟਾ ਤੈਨੂੰ। ਚੱਲ। ਜੇ ਬਾਬੇ ਯਾਰ ਕੋਈ ਆਪਣਾ ਵੀਰ ਮੁਰਗੇ ਰੱਖਣ ਦਾ ਸ਼ੌਕੀਨ ਹੈ ਨਾ, ਮੁਰਗੇ ਰੱਖਣੇ ਮੈਂ ਚੂਚੇ ਲਿਆਊਂ ਯਾਰ, ਮੈਂ ਰੱਖੂੰਗਾ ਜ਼ਿਆਦੇ ਮੁਰਗੇ, ਤੇ ਆਪਣੀ ਯਾਰ ਜੇ ਰਾਏ ਮੰਨੋ ਨਾ, ਆਪਣਾ ਕਹਿਣਾ ਤਾਂ ਇਹ ਹੈਗਾ ਬਈ ਛੋਟੀ ਚੀਜ਼ ਤੋਂ ਸਟਾਰਟ ਕਰੋ, ਥੋੜ੍ਹੇ ਲਿਆਓ ਹਲੇ, ਬਾਹਲਿਆਂ ਨਾਲ ਨਾ ਹਜੇ ਪੰਗਾ ਲਓ ਯਾਰ, ਬਾਹਲਿਆਂ ਦਾ ਵੀ ਪੰਗਾ ਯਾਰ ਰੱਬ ਨਾ ਕਰੇ ਘਾਟਾ ਪੈ ਜੇ, ਉਹਦਾ ਬਾਹਲਾ ਔਖਾ ਗਾ। ਤੇ ਜੇ ਕੋਈ ਵੀਰ ਆਪਣਾ ਸਟਾਰਟ ਕਰਨਾ ਚਾਹੁੰਦਾ ਮੁਰਗਿਆਂ ਦਾ ਤੇ ਥੋੜ੍ਹੇ ਲਿਆਓ ਯਾਰ, ਤੇ ਥੋੜ੍ਹਿਆਂ ਨਾਲ ਨਾ ਆਇਆ ਹੁੰਦਾ ਗਾ, ਬਿਮਾਰੀ ਦਾ ਪਤਾ ਲੱਗ ਜਾਂਦਾ ਕਿਹੜੀ ਬਿਮਾਰੀ ਕਿਵੇਂ ਲੱਗਦੀ ਹੈ, ਤੇ ਖਾਣ ਪੀਣ ਦਾ ਪਤਾ ਲੱਗ ਜਾਂਦਾ ਬਸ ਕੀ ਇਹਨਾਂ ਨੂੰ ਕੀ ਚੀਜ਼ 'ਤੇ ਕੀ ਪਾਉਣਾ ਗਾ ਕੀ ਨਾ ਪਾਉਣਾ ਗਾ। ਤੇ ਥੋੜ੍ਹੀ ਚੀਜ਼ ਤੋਂ ਲਿਆਓ ਯਾਰ, ਥੋੜ੍ਹੇ ਲਿਆਓ ਹਲੇ ਤੇ ਕਰ ਲਓ ਸਟਾਰਟ, ਕੋਈ ਚੱਕਰ ਨਹੀਂ, ਵਧੀਆ ਬਿਜ਼ਨਸ ਹੈ ਵੀ। ਜੇ ਬੰਦਾ ਕੋਈ ਬਿਜ਼ਨਸ ਤੌਰ 'ਤੇ ਕਰ, ਆਪਾਂ ਤੋਂ ਰੱਖਿਆ ਯਾਰ ਸ਼ੌਂਕ ਸ਼ੂਕ ਨੂੰ, ਵਧੀਆ ਟਾਈਮ ਪਾਸ ਹੋ ਜਾਂਦਾ ਆਪਣਾ। ਤੇ ਆਪਣਾ ਕੋਈ ਬਿਜ਼ਨਸ ਟਾਈਪ ਤਾਂ ਹੈ ਨਹੀਂ, ਆਪਾਂ ਤਾਂ ਰੱਖਿਆ ਹੋਇਆ ਵਧੀਆ ਨਾਲ ਹੱਸ ਖੇਡ ਲਈਦਾ, ਚਾਰ ਗੱਲਾਂ ਕਰ ਲਈਦੀਆਂ, ਹੋਰ ਨਹੀਂ ਕੋਈ ਚੱਕਰ, ਮਾਇੰਡ ਫਰੈਸ਼ ਹੋ ਜਾਂਦਾ, ਆਪਾਂ ਤਾਂ ਰੱਖਿਆ। ਕਾਣਾ ਆਪਣਾ ਅਸਤਰ ਆ, ਜੋ ਮੈਂ ਮਤਲਬ ਕਿ ਹਥਿਆਰ ਹੀ ਮੰਨੋ ਤੁਸੀਂ ਇੱਕ ਤਰ੍ਹਾਂ, ਜਾਨਵਰ ਮੰਨੋ ਇਹਨੂੰ, ਕੁਛ ਵੀ ਮੰਨੋ, ਜੇ ਇਹ ਮੁਰਗਿਆਂ ਲਵੇ ਕਰਦਾ ਬਾਹਲਾ ਡਰਦੇ ਆ ਯਾਰ। ਅੱਗੇ ਪਿਆ ਹੁਣ ਦੇਖੋ ਮੈਂ ਕਰੂੰਗਾ ਕਿਵੇਂ ਭੱਜਣਗੇ। ਉਹਦੇ ਉਹਦੇ ਬੜਾ ਡਰਦੇ ਆ ਤਾਂ, ਪਤਾ ਨਹੀਂ ਇੰਨਾ ਜ਼ਿਆਦਾ ਕਿਉਂ ਡਰਦੇ ਆ ਤਾਂ। ਉਹ ਭੱਜ ਗਏ।
ਖੜ ਜਾ, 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 ਜਾ। ਤੇਰਾ ਪਾਉ ਪੁੱਤ ਖੱਦਾ। ਬੜਾ ਨਹੀਂ ਆਇਆ ਇਹ, ਡਰਦੇ ਆ ਯਾਰ। ਏ ਆ ਆ, ਭੱਜ ਗਏ ਦੇਖੋ, ਬੜਾ ਡਰਦੇ ਆ। ਤੂੰ ਕਿੱਥੇ ਚੜ ਗਈ ਡਰਦੀ ਮਾਰੀ? ਆ ਦੇਖੋ ਕਿੱਥੇ ਵਾ ਚੜ ਗਈ ਡਰਦੀ ਮਾਰੀ। ਉਹ ਡਰੋਕਲੇ, ਉਹ ਭੱਜ ਗਈ। ਆਹ ਦੇਖ, ਆ ਵੀ ਚੜ, ਉਹ ਚੜ ਗਈ। ਡਰੋਕਲੇ ਦੇ ਸਾਰੀਆਂ ਬਹੁਤ ਡਰਦੀ ਯਾਰ, ਇਹ ਤੋਂ ਪਤਾ ਨੀ ਕੀ ਚੱਕਰ ਆ। ਬੜਾ ਨਹੀਂ ਆਈ, ਡਰਦੀ। ਚਲੋ ਖੁੱਡੇ ਖੁੱਡੇ ਖੁੱਡੇ, ਚਲੋ ਚਲੋ ਚਲੋ। ਤਾਂ ਜੱਟੋ, ਕਿਵੇਂ ਲੱਗਾ ਤੁਹਾਨੂੰ ਆਪਣਾ ਬਲੌਗ? ਜੇਕਰ ਆਪਣੇ ਚੈਨਲ ਤੇ ਨਵਾਂ ਤਾਂ ਦੱਬ ਕੇ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਚੰਗਾ ਜੀ, ਹੁਣ ਮਿਲਦੇ ਆਪਾਂ ਅਗਲੇ ਬਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।